ਉਹ ਹਾਂ, ਦੱਸੋ ਤੁਹਾਡਾ ਕੀ ਮਸਲਾ ਹੋਣਾ? ਕੀ ਚਾਹੁੰਦੇ ਕੀ ਹੋ, ਦੱਸੋ ਮੈਨੂੰ।
ਰੌਲਾ ਸਰਦਾਰ ਜੀ ਤੇਰੇ ਨਾਲ ਨਹੀਂ ਹੈਗਾ, ਇਹਦੇ ਨਾਲ ਰੌਲਾ ਹੈਗਾ।
ਉਹ ਇਹਦੇ ਨਾਲ ਵੀ ਗੱਲ
ਓਏ, ਇਹਨੇ ਕਿਹੜਾ ਤੁਹਾਡੇ ਮਾਂਹ ਪੱਟ ਤੇ, ਕੀ ਹੋ ਗਿਆ ਦੱਸ?
ਨਾ, ਉਹ ਸਾਡੇ ਬੰਦੇ ਨੂੰ ਕੁੱਟਦਾ ਹੈਗੀ।
ਨਹੀਂ, ਤੁਹਾਨੂੰ ਮੈਨੂੰ ਐਂ ਦੱਸੋ, ਤੁਹਾਨੂੰ ਰਹਿਣ ਨੂੰ ਨਹੀਂ ਮਿਲਦਾ ਉਰੇ?
ਉਹ ਅਸੀਂ ਕਦੋਂ ਕਹਿੰਦੇ
ਤੁਹਾਨੂੰ ਖਾਣ ਨੂੰ ਨਹੀਂ ਮਿਲਦਾ?
ਉਹ ਨਹੀਂ, ਸਰਦਾਰ ਜੀ।
ਕਿ ਤੁਹਾਨੂੰ ਟਾਈਮ ਤੇ ਪੈਸੇ ਨਹੀਂ ਦਿੱਤੇ?
ਮੈਨੂੰ ਐਂ ਦੱਸੋ, ਸੋਨੇ ਪਰਸੋਂ ਚੌਥੇ ਬੋਰੀ ਚੌਲਾਂ ਦੀ ਮੰਗਾਈ, ਆਲੂਆਂ ਦੀ ਮੰਗਾਈ, ਭੇਜੀ ਨਹੀਂ ਟਾਈਮ ਨਾਲ?
ਸਾਰਾ ਭੇਜਿਆ।
ਉਹ ਤਾਂ ਹੈਗੀ ਗੱਲ ਸਰਦਾਰ ਜੀ।
ਕੰਮ ਕਿੱਦਾਂ ਕਰਾਂਗੇ?
ਹਾਂ।
ਓਏ, ਖਾਣ ਵਾਲੀ ਗੱਲ ਨਹੀਂ ਕਰ ਰਹੇ।
ਵੀ ਤੁਹਾਡਾ ਬੰਦਾ
ਰਹਿਣ ਨੂੰ ਸਾਨੂੰ ਤੁਸੀਂ ਭਾਵੇਂ ਤਾਂ ਹਵੇਲੀ 'ਚ ਰੱਖ ਦਿਓ।
ਉਹ ਗਾਲਾਂ ਕੱਢ ਪਹਿਲਾਂ।
ਸਾਡਾ ਮੰਜਾ
ਤੂੜੀ ਵਾਲੇ ਕੋਠੇ ਹੁਣ ਤੈਨੂੰ ਘਰੇ ਬੈੱਡ ਤੇ ਪਾ ਦੀ ਆਪਦੇ।
ਬੈੱਡਾਂ ਦੇ
ਐਦਾਂ ਨਹੀਂ ਗੱਲ ਹੁੰਦੀ ਸਰਦਾਰ ਜੀ।
ਐਡੇ ਐਡੇ ਮੰਜ਼ਲ ਸਾਡੇ ਬੈੱਡ ਨੇ।
ਪਰ ਐਂ ਆ, ਤੁਹਾਡੀ ਗੱਲ ਗਲਤ ਆ।
ਫਿਰ ਇੱਧਰ ਕੀ ਕਰਨ ਕੀ ਆਉਂਦੇ ਹੋ ਜਦੋਂ ਕੰਮ ਹੀ ਨਹੀਂ ਕਰਨਾ ਉਹਨੇ ਬੈੱਡ ਨੇ ਉੱਧਰ?
ਹੁਣ ਅਸੀਂ ਪੈਸਾ ਵੀ ਜੋੜਨਾ, ਦੋ ਬਾਹਰੇ ਜ਼ਮੀਨਾਂ ਨੇ ਸਾਡੇ ਯੂਪੀ ਬਿਹਾਰ 'ਚ, ਕਦੇ ਆ ਕੇ
ਉਹੀ ਤਾਂ ਗੱਲ ਆ।
ਉੱਥੇ ਕਰ ਖੇਤੀ ਜਾ ਕੇ, ਇੱਥੇ ਕੀ ਕਰਨਾ ਆ?
ਉਹ ਖੇਤੀ ਨਹੀਂ, ਸਾਨੂੰ ਵੱਧ ਪੈਸਿਆਂ ਦੀ ਲੋੜ
ਬੈੱਡ ਪਾਸੇ ਲੈਂਦੇ ਹੈਗੇ।
ਚਲੋ ਤੀਏ ਦਿਨ ਤੁਸੀਂ ਉਹ ਮੱਲ ਚੱਕ ਲੈਂਦੇ ਹੋ, ਉਹਨੂੰ ਚੱਕ ਕੇ ਗੁੱਠਾ ਜਿਹਾ ਕਰ ਲਾਇਆ ਇਹਨੂੰ ਜਾ ਕੇ।
ਉਹ ਤਾਂ ਯਾਰ ਅਸੀਂ ਆਪਦੇ ਸਿਰ ਤੇ ਖਾਂਦੇ
ਆਪਦੀ ਖਰਚਾ ਕਰਦੇ ਹੈਗੇ ਉਹ ਤਾਂ।
ਬਾਹਰਲੀਆਂ ਗੱਲਾਂ ਨਾ ਮਿਲਾਓ, ਕੰਮ ਦੱਸੋ ਕੀ ਆ?
ਅਸੀਂ ਆਪਦਾ ਪੈਸਾ ਖਰਚ ਕਰਦੇ ਆਂ।
ਕੰਮ ਦੱਸੋ ਕੀ ਆ?
ਕੰਮ ਤਾਂ ਇਦਾਂ, ਤੂੰ ਇਹਨੂੰ ਪੁੱਛ ਪਹਿਲਾਂ, ਗਾਲ ਕਿੱਦਾਂ ਕਰਦਾ ਵੀ ਤੂੰ ਆ ਸਾਡੇ ਬੰਦੇ
ਕੀ ਬੋਲਿਆ ਸੀ ਉਧਰੋਂ ਇਹ?
ਸਪਰੇਅ ਨਹੀਂ ਕਰੀ, ਐਵੇਂ ਹੀ ਪਿਆ ਸਾਰਾ ਪੀਣੀ ਸੀ, 5 ਕਿੱਲੇ ਖਰਾਬ ਕਰਤੇ।
ਸਪਰੇਅ ਹੋਰ ਤੂੰ ਤੂੰ ਕਰਦਾ ਉੱਥੇ ਸਾਰੀ ਸਪਰੇਅ, ਉੱਥੇ ਸਾਰੇ ਆਲੂ ਉਹਨੇ ਸਾਂਭ ਰੱਖੇ ਤੇ ਕੱਲੇ ਬੰਦੇ ਨੇ 10 ਕਿੱਲਿਆਂ ਦਾ ਕਿਹੜਾ ਆਲੂ ਸਾਂਭ ਲੂਗਾ ਬੰਦਾ?
ਸਾਰੇ ਆਲੂ ਕਦੇ ਖਰਾਬ ਨਹੀਂ ਹੋਏ। ਤੈਨੂੰ ਸਪਰੇਅ ਕੀ ਕਹਿੰਦੀ ਸੀ, ਆਪੇ ਕਰਦਾ ਦਾ ਕੱਢ ਕੇ।
ਹੋਰ ਕੀ।
ਇਹ ਕਰ ਲੈਂਦਾ ਸਪਰੇਅ, ਇਹਨੂੰ ਪੁੱਛੀਂ ਮਾੜਾ ਜਿਹਾ।
ਉਹ ਤੂੰ ਚੁੱਪ ਕਰ ਜਾ ਓਏ।
ਐਦਾਂ ਉਂਗਲਾਂ ਗਲੇ ਕਰਕੇ ਨਾ ਗੱਲ ਕਰੇ ਮੇਰੇ ਨਾਲ, ਇਹਨੂੰ ਸਮਝਾ ਦੇ ਸਰਦਾਰ ਜੀ।
ਪੱਤਿਆਂ ਨੂੰ
ਤੇਰੇ ਕਰਕੇ ਬੰਦਾ ਸਾਡਾ
ਉਹਨੇ ਨਾ ਕਰੀ, ਫਿਰ ਤੂੰ ਕਰਦਾ ਦਾ।
ਸਾਲਿਆ, ਮੈਨੂੰ ਐਂ ਦੱਸ, ਜੇ ਹੁਣ ਇਹ ਉਧਰੋਂ ਤਾਂ ਭਜਾਤਾ ਉਹ ਕੁੱਟ ਕੇ, ਹੁਣ ਉਹ ਤੇਰਾ ਫੁੱਫੜ ਪਾਊ ਉਹਨੂੰ?
ਬੰਦਾ ਮੈਂ ਆਪੇ ਮੰਗਾ ਲੂੰਗਾ ਕੰਮ ਕਰਨ ਵਾਲਾ।
ਬੰਦਾ ਮੰਗਾ ਬੰਦਾ ਮੰਗਾਣੇ ਵਾਲਿਆ ਹੋਇਆਗਾ, ਇਹ ਤਾਂ ਬੜੇ ਸਰਦਾਰ ਕਰਕੇ ਅਸੀਂ ਇੱਥੇ ਬੰਦਾ
2 ਲੱਖ ਰੁਪਏ ਨੂੰ ਸਾਲ ਦਾ ਦਿੱਤਾ।
ਚੱਲ ਕੋਈ ਗੱਲ ਨਹੀਂ।
ਸਰਦਾਰ ਜੀ ਦੇ ਮੂੰਹ ਕਰਕੇ ਆ ਗਏ ਇੱਥੇ ਅਸੀਂ।
ਉਹ ਤੂੰ ਚੁੱਪ ਕਰ ਜਾ ਓਏ।
ਭਈਆ ਜੀ।
ਇਹਨੂੰ ਸਮਝਾ ਦਿਓ।
ਉਹ ਭਈਆ ਭੁਈਆ ਨਾ ਕਹਿ ਸਾਨੂੰ ਅਸੀਂ।
ਨਾ ਹੋਰ ਤੈਨੂੰ ਸਰਦਾਰ ਕਹਾਂ।
ਲੁਧਿਆਣੇ ਪਤਾ
ਲੁਧਿਆਣੇ ਸਾਡੇ ਆ ਕੇ ਦੇਖ ਲਓ ਕਿੰਨੀ ਚੜ੍ਹਾਈ ਹੈ ਸਾਡੀ।
ਜ਼ਮੀਨ ਆ, 2 ਕਿੱਲੇ ਅਸੀਂ ਠੇਕੇ ਤੇ ਲੈਤਾ ਹੋਇਆ। ਮਾਂ ਦਾ
ਫਿਰ ਨਹੀਂ, ਫਿਰ ਉੱਥੇ ਹੀ ਕਰ ਲਓ ਜਾ ਕੇ, ਖੇਤੀ ਇੱਥੇ ਹੀ ਕਰ
ਲਓ। ਪੱਗਾਂ ਬੰਨ੍ਹਣ ਨਾਲ ਸਰਦਾਰ ਨਹੀਂ ਹੁੰਦਾ ਬੰਦਾ।
ਉਹ ਦਿਲ ਨਾਲ ਸਰਦਾਰ, ਉਹ ਤੈਨੂੰ ਗੱਲ ਦੱਸਦਾ, ਗਾਂ ਮਾਰ ਕੇ ਸਿਰ ਪਾੜ ਦਿੰਦੀ ਸਾਲੇ ਦਾ, ਜੇ ਹਵਾ ਕਰਦੀ ਹੈ ਇੱਥੇ।
ਓਏ ਇੱਧਰ ਓਏ ਇੱਧਰ ਬੈਠ ਕੇ ਓਏ।
ਬਹੁਤ ਹੈਗੀ।
ਓ ਭਈਆ,
ਅਸਲਾ ਸਾਡੇ ਲਵੇ ਵੀ ਬਹੁਤ ਹੈ।
ਅਸਲਾ ਤੇਰੇ ਵਰਗੇ ਦੀ
ਮੇਰੀ ਗੱਲ ਸੁਣ। ਮੈਂ ਕੱਲੇ ਕੱਲੇ ਦਾ ਗਾਟਾ ਤਾਰ ਦੂੰਗਾ।
ਸਰਦਾਰ ਜੀ, ਆ ਤੁਹਾਡੇ ਮੂੰਹ ਦੇ ਹੈਗੇ ਬੈਠੇ ਹੈਗੀ ਯੂਪੀ ਬਾਹਰ ਆਈ ਕਦੇ ਤੂੰ ਤੈਨੂੰ ਦੱਸਦੀ ਹੈਗੀ।
ਇਹ ਸਰਦਾਰ ਬਣਿਆ ਫਿਰਦਾ।
ਤੁਹਾਨੂੰ ਚਾਹੀਦਾ
ਅਸੀਂ ਨਿਕਲਣਾ ਗੋਲੀ ਮਾਰਦੀ
ਆਹ ਲੁਧਿਆਣਾ ਗਿੱਲ ਚੌਂਕ ਤੱਕ ਸਾਡਾ ਬੰਦਾ ਹੈਗੀ, ਫੋਨ ਮਾਰਿਆ ਨਾ ਤੈਨੂੰ ਤਾਂ ਉਹਨਾਂ ਵਾਂਗੂ ਖਾ ਜੂ ਜਿਹੜੀ ਗਿਰਜਾਂ ਜਿਹੀਆਂ ਖਾਂਦੀਆਂ ਹੁੰਦੀਆਂ ਬੰਦਿਆਂ ਨੂੰ।
ਗਿਰਜਾ
ਕਿਤੇ ਹੋਰ ਹਵਾ 'ਚ ਫਿਰਦਾ ਹੋਵੇ।
ਚੰਗਾ ਓਏ, ਗੱਲ ਸੁਣ ਭਈਆ, ਇੱਧਰ ਦੀ ਗੱਲ ਸੁਣ।
ਸਾਡੇ ਮੂਹਰੇ
ਉਹ ਭਈਆ, ਗੱਲ ਸੁਣ ਲੈ।
ਹੁਣ ਤੈਨੂੰ ਚਾਹੀਦਾ ਕਿ ਦੱਸ ਮੈਨੂੰ?
ਸਾਡੇ ਬੰਦੇ ਨੂੰ ਤੂੰ ਬੋਲਦਾ ਸੀਗਾ, ਮੰਦਾ ਚੰਗਾ ਬੋਲਿਆ, ਮੇਰੇ ਸਾਹਮਣੇ ਬੋਲ ਕੇ ਦੇਖਦਾ ਤੂੰ।
ਉਹ ਤੈਨੂੰ ਚਾਹੀਦਾ ਕਿ
ਗੋਲੀ ਮਾਰ ਦੂੰ ਗੋਲੀ।
ਓਏ ਤੂੰ ਬਹਿ ਜਾ ਆਇਆ, ਬਹਿ ਜਾ, ਬਹਿ ਜਾ ਤੂੰ।
ਤੇਰਾ ਸਾਲਾ ਬੂਥਾ ਨਹੀਂ ਤਾਂ ਗਾਲਾਂ ਜੀ ਕਰੇਗਾ ਬਹਿ ਕੇ।
ਅਸੀਂ ਵੀ ਪੰਜਾਬ
ਤੇਰੇ ਵਰਗੇ ਬੜੇ ਸੈੱਟ ਕੀਤੇ ਯੂਪੀ ਮੈਂ।
ਓਏ, ਚਾਹੀਦਾ ਕੀ?
ਇਹ ਕੁਛ ਨਹੀਂ ਹੈਗਾ ਜੀ।
ਪੈਸੇ ਭਰਨੇ ਨਾ।
ਇਹਦਾ ਪੰਜਾਬੀ 'ਚ ਕਹਿੰਦਾ ਨਹੀਂ ਹੁੰਦਾ, ਉਹ ਸੁਹਾਗਾ ਬਣਾ ਦੇਣਾ ਇਹਦਾ ਅਸੀਂ।
ਬਹੁਤ ਅੱਗੇ ਵਾਲਿਆ, ਚਾਹੀਦਾ ਕੀ ਆ ਦੱਸ ਮੈਨੂੰ ਯਾਰ।
ਬੱਚਾ ਹੈਗੀ ਇਹ ਤੋਂ।
ਬੰਦੇ ਦਾ ਸਾਡੇ ਦਾ ਸਾਬ ਕਰ ਤੂੰ, ਬੰਦੇ ਦੇ ਪੈਸੇ ਦਿੱਤੇ ਹੁੰਦੇ 10,000।
ਹਾਂ, ਪੈਸੇ ਤੇ ਸਾਰੇ।
ਦਸ ਸਾਡਾ ਸਾਹ ਤਾਂ ਲੈ ਗਿਆ ਉਹ।
ਸਾਰਾ ਕਿੱਥੇ ਲੈ ਗਏ ਹੋਗੇ? ਇਹਨੇ ਭਜਾਤਾ ਉਹ ਖੇਤੋਂ ਕੁੱਟ।
ਲਓ ਪਿਆ 2,20,000 ਦਾ ਲੱਗ ਗਿਆ ਉਹਦਾ ਨਹੀਂ।
ਉਹਨੇ ਕੰਮ ਨਹੀਂ ਕਰਿਆ ਉਹਨੇ ਤੁਹਾਡਾ।
2 ਲੱਖ ਦਾ ਲੈ ਕੇ ਇਹਦੇ ਨਾਲ। ਕੰਮ ਨਹੀਂ ਕਰਿਆ, ਫਿਰ 2 ਲੱਖ ਦਾ ਸਾਲ ਦਾ ਸੀ, 2 ਲੱਖ 20 ਲੈ ਗਿਆ ਉਹ।
ਫਿਰ ਉਹਨੇ 24 ਮਹੀਨੇ ਲਾਏ ਨੇ, 2 ਸਾਲ ਹੋ ਗਿਆ
ਨਾਮ ਕੀ ਆ ਉਹਦਾ?
ਓਏ ਫਿਰ 2 ਸਾਲ ਕਿਹੜੇ ਪਾਸੇ ਹੋ ਗਏ ਸਾਲੇ? ਸਾਲ ਦਾ ਲਾਇਆ।
ਸਮਝਾ ਦਿੰਦੀ।
ਉਹਨੇ ਤੈਨੂੰ ਦੱਸਿਆ ਨਹੀਂ ਹੈਗਾ ਵੀ ਮੈਂ ਰਮੇਸ਼ ਨੂੰ ਫੋਨ ਕਰ ਰਿਹਾ।
ਭਈਆ ਕਿਹੜਾ ਤੇਰਾ ਨਾਮ ਦੱਸ।
ਰਮੇਸ਼ ਪੁੱਛ ਲੈ, ਲੁਧਿਆਣੇ ਵਾਲਾ ਰਮੇਸ਼।
ਨਾਮ ਓਏ?
ਜਦ ਮਰਜੀ ਪੁੱਛ ਲਈ, ਰਾਜੂ ਭਈਆ ਹੈਗੀ।
ਸਮਰਾਲੇ ਦਾ ਪ੍ਰਧਾਨ ਹੈ ਇਹ, ਮੈਂ
ਪ੍ਰਧਾਨ ਹੈ, ਤੇਰੇ ਵਰਗੇ ਬੜੇ ਸੈੱਟ ਕੀਤੇ।
ਆਪਣੇ ਪੰਜਾਬੀ ਨੇ ਗੰਦ ਪਾ ਰੱਖਿਆ।
ਕੋਠੀ ਚ ਕਾ ਦੂੰਗਾ।
ਜਦ ਮਰਜੀ।
ਬਣਿਆ ਮੈਂ ਲੁਧਿਆਣੇ ਦਾ।
ਇਹਨਾਂ ਨੂੰ ਸਿਰੇ ਚੜਾ ਲਿਆ ਵੋਟਾਂ ਪਾ ਕੇ, ਹੁਣ ਪੰਜਾਬ
ਲੁਧਿਆਣੇ ਦਾ ਐਮਸੀ ਬਣਿਆ ਹੁਣ ਮੈਂ ਲੁਧਿਆਣੇ ਦਾ।
ਮੈਂ ਡਾਂਗ ਫੇਰ ਤੂੰ ਬਣਿਆ ਐਮਸੀ।
ਨਾ ਹੁਣ ਪੰਜਾਬ ਵੀ ਖਤਮ ਕਰ ਦੇਂਗੇ, ਯੂਪੀ ਬਣਾ ਦੇਂਗੇ ਪੰਜਾਬ ਕੋ ਵੀ।
ਨੂੰ ਪੰਜਾਬ ਨੂੰ।
ਸਾਲਿਆ।
ਓਏ ਬਹਿ ਜਾ ਟਿੱਕੇ।
ਬੰਦੂਕਾਂ ਦੀ ਗੱਲ ਕਰਦਾ।
ਬੰਦੂਕਾਂ ਬਦਾਕਾਂ ਨਹੀਂ, ਤੇਰੇ ਵਰਗੇ ਰੌਂਦ ਚੁਗਣ ਵਾਸਤੇ ਰੱਖੇ ਹੈਗੀ ਯੂਪੀ ਮੈਂ।
ਗੰਨਾ ਬੰਨਣ ਵਾਲਾ ਆਰਾ ਹੁੰਦਾ ਨਾ, ਉਹਦੇ ਨਾਲ ਤੇਰਾ ਪਤਾ ਨਹੀਂ ਲੱਗਣਾ ਹੈਗਾ ਕਿੰਨੇ ਟੋਟੇ ਕਰ ਦਾਂਗੇ ਅਸੀਂ।
ਹਾਂ। ਇਹ ਬੱਚੇ ਹੈਗੀ ਇਹ ਤੋਂ।
ਬੱਚਾ ਹੈਗਾ, ਵੱਡਾ ਸਰਦਾਰ ਬਣਿਆ ਹੋਇਆ।
ਬਣਿਆ ਫਿਰਦਾ।
ਬਰਸੀਨ ਨੂੰ ਵੀ ਆਲੂ।
ਨੂੰ ਲਾ ਯਾਰ।
ਮੈਂ ਕਰਦਾ ਫੋਨ ਉਹਨੂੰ।
ਪਗੜੀ ਨੂੰ ਫੋਨ ਲਾ ਦੇ ਕੇ ਵਾਧਾ ਤਾਂ ਵਧੂਗਾ ਉਰੇ ਅੱਜ।
ਓਏ ਉਹ 2,20,000 ਤੈਨੂੰ ਪਹਿਲਾਂ ਦਿੱਤਾ।
ਹਾਂ।
ਸਾਲ ਦਾ 2 ਲੱਖ ਕਰਿਆ ਹੋਇਆ ਸਾਲਾ ਲੱਖ ਲੱਖ ਰੁਪਏ ਦਾ ਰੱਖ ਲੈਂਦੇ
ਓਏ ਉਹ ਤਾਂ ਓਏ ਉਹ ਤਾਂ ਉਹ ਮੰਗ ਰਹੇ ਨੇ 10,000, ਜਿਹੜਾ ਇਹਨੇ ਸਾਲੇ ਨੇ ਸੱਟਾਂ ਮਾਰੀਆਂ ਨੇ ਭਈਏ ਦੇ। ਉਹ ਤਾਂ ਫਿਰ ਦੇਣ।
ਉਹ ਵੀ 20,000 ਦੇਤਾ।
ਹੈਲੋ।
ਤੇ 20 ਦਿੱਤਾ ਇਹਨੂੰ, 2 ਲੱਖ ਦੀ ਦਿੱਤਾ ਲਾ।
ਉਹ ਬਹਿ ਓਏ, ਸਾਲੇ ਦੇ ਜੁੱਤੀ ਮਾਰੂ ਮੈਂ ਕੱਢ ਕੇ।
ਆ ਕਰੀ, सरपंच के साथ बात कर रहे हैं, ये ले।
ਹਾਂ ਬਾਗੜੀ, ਕਿਦਾਂ ਓਏ? ਹਾਂ, ਮੈਂ ਬੋਲਦਾ ਲੁਧਿਆਣੇ ਵਾਲਾ ਰਮੇਸ਼। ਹਾਂ, ਜੋ ਇਸ ਵਾਰ ਵੋਟਾਂ 'ਚ ਜਿੱਤਿਆ ਸੀ ਨਾ, ਉਹ ਬੋਲਦਾ। ਹਾਂ, ਇਹਨੇ ਇੱਕ ਤਾਂ ਇਹ ਸਰਦਾਰ ਬਣਿਆ ਫਿਰਦਾ ਵੱਡਾ, 3 ਕਿੱਲੇ ਜ਼ਮੀਨ ਹੈਗੀ ਇਹਦੇ।
ਸਾਲਿਆਂ ਤੋਂ ਕੱਚਾ ਬਣਾਇਆ ਸਾਹਮਣੇ ਨਹੀਂ ਜਾਂਦਾ।
ਉਹ ਕੱਛਾ ਬਣਾਇਆ ਤੇ ਤੂੰ ਲੈ ਕੇ ਦਿੰਦਾ, ਤੂੰ ਲੈ ਕੇ ਦਿੰਦਾ ਮੈਨੂੰ।
ਆਪ ਤਾਂ 20 20 ਰੁਪਏ ਵਾਲੀ ਲੋੜ ਪਾਉਂਦੀ ਹੈਗੀ ਇਹ ਤੋਂ।
ਗੱਲ ਕਰਦਾ ਤੂੰ ਮੇਰੇ ਗਾਲਾਂ ਕੱਢਦਾ।
ਗਾਲ ਕੱਢਦਾ, ਤੁਸੀਂ ਇੱਥੇ ਆਓ।
ਚੁੱਪ ਕਰ ਜਾ।
ਤੇ ਗਾਲਾਂ ਕੱਢਦਾ ਮੇਰੇ ਪਤਾ ਨਹੀਂ ਹੈਗਾ ਕਿਹਦੀ ਗੱਲ ਕਰਦਾ।
ਮੈਂਬਰਾਂ ਗੋਲੀ ਮਾਰ
ਤੇ ਮੇਰੀ ਗੱਲ ਸੁਣ, ਜਿਹੜਾ ਉਹ ਅਹਿਮਦਗੜ੍ਹ ਵਾਲਾ ਹੈ ਨਹੀਂ ਆਪਣਾ ਥਾਣੇਦਾਰ, ਹਾਂ, ਉਹਨੂੰ ਫੋਨ ਲਾ ਕੇ ਕਹੇ ਕਿ ਵਾਧਾ ਤਾਂ ਵਧੂਗਾ ਉਰੇ।
ਹਾਂ, ਹਵਾ ਕਰਦੀ ਹੈਗੀ ਇੱਥੇ।
ਅਸੀਂ ਅੱਜ ਉਰੇ ਪੰਜਾਬ 'ਚ ਹੀ ਰੁਕਾਂਗੇ। ਹਾਂ, ਕੋਈ ਚੱਕਰ ਨਹੀਂ।
ਇਹਨੂੰ ਦੱਸ ਦਿੰਦੀ ਹੈਗਾ।
ਹਾਂ, ਤੂੰ ਮੈਂ ਕਰਦਾ ਇਹਨਾਂ ਨਾਲ ਗੱਲ ਕਰਦਾ, ਤੈਨੂੰ ਮੈਂ ਫੋਨ ਫਿਰ ਬੈਕ ਕਾਲ ਕਰੂੰ ਤੈਨੂੰ ਮੈਂ।
ਹਾਂ।
ਇਹਨਾਂ ਨਾਲ ਨਿਬੜ ਲਾ ਮੈਂ, ਇਹ ਨਹੀਂ ਮੈਂ ਦੱਬਦਾ ਇਹਨਾਂ ਤੋਂ, ਹੈਗਾ ਮੇਰੇ ਨਾਲ ਇਹ। ਹਾਂ, ਉਹ ਸਮਰਾਲੇ ਵਾਲਾ ਹੈਗਾ ਪ੍ਰਧਾਨ ਮੇਰੇ ਨਾਲ।
ਕੋਈ ਚੱਕਰ ਨਹੀਂ।
ਕਰਦਾ ਮੈਂ, ਕਰਦਾ ਇਹਨਾਂ ਨਾਲ। ਚੱਲ ਮੈਂ ਕਰਦਾ ਤੈਨੂੰ, ਇਹਦੇ ਨਾਲ ਨਿਬੜ ਲਾਂ ਪਹਿਲਾਂ ਮੈਂ। ਕਰਦਾ ਇਹਨੂੰ ਸੈੱਟ ਆ ਜਵਾਕੜੇ ਜਿਹੇ ਤਿੱਖੇ ਜਿਹੇ ਨੱਕ ਵਾਲੇ ਨੂੰ ਕਰੂੰ ਇਹਨੂੰ ਪਹਿਲਾਂ ਪੱਧਰ। ਕਰਦਾ ਮੈਂ ਗੱਲ, ਠੀਕ ਆ।
ਤੇ ਸਾਲੇ ਚੋਰ ਹੈਗੀ ਇਹ ਤਾਂ।
ਪਹਿਲਾਂ ਵਾਲੇ ਸਰਦਾਰ ਨਹੀਂ ਰਹੇ, ਭੁੱਖੇ ਸਰਦਾਰ ਨੇ।
ਪਹਿਲਾਂ ਸਰਦਾਰ ਨੇ।
ਇਹ ਭੁੱਖੇ ਸਰਦਾਰ ਨੇ, ਪਹਿਲਾਂ ਵਾਲੇ ਸਰਦਾਰ ਨਹੀਂ ਹੈਗੇ।
ਪਹਿਲਾਂ ਤੁਸੀਂ ਹਨਾ।
ਇਹ ਵੇਚ ਕੇ ਨਾ ਤੇਰੇ ਵਾਲੇ ਚਾਰ ਆ ਜਾਣਗੇ।
ਇਹ ਤਾਂ ਸਾਡੇ ਜਵਾਕ ਨਾਲ
ਜਵਾਕ ਨਾਲ ਹੀ ਸਿਰ ਤੇ ਹੈਗੀ।
ਕਰਕੇ ਫੋਨ ਤਾਂ।
ਤੂੰ ਕਹਿਣਾ ਕੀ ਆ ਵੀ ਉਹ
ਜਿਹੜਾ
ਹਾਂ ਭਈਆ, ਫਿਰ ਹੁਣ ਚਾਹੁੰਦਾ ਕੀ ਆ ਤੂੰ?
ਚਾਹੁੰਦਾ ਤਾਂ ਮੈਂ ਕਹਿੰਦਾ ਸਾਡੇ ਬਰਾਬਰ ਵੋਟਾਂ ਚ ਆ ਤੂੰ। ਹੁੰਦਾ ਇਹ ਤਿੰਨ ਹੋ ਗਏ, ਪਹਿਲਾਂ ਤਾਂ ਇੱਕ ਔਖਾ ਹੁੰਦਾ ਸੀਗਾ, ਹੁਣ ਤਾਂ ਤਿੰਨ ਹੋ ਗਏ। ਆ ਗਏ, ਆ ਦੇਖ ਲੈ ਤੂੰ ਸਾਡਾ ਬੰਦਾ।
ਹਾਂ, ਜਾਨ ਸਾਰ ਸਾਡੀ ਵੀ ਹੋਏਗੀ।
ਮੈਨੂੰ ਐ ਦੱਸ, ਆਹ ਖਲ ਵਾਲੀ ਬੋਰੀ ਕੌਣ ਲੈ ਕੇ ਆਇਆ ਹੈ?
ਤੇਰੀ ਖਲ ਵਾਲੀ ਬੋਰੀ ਕਹਿੰਦਾ
ਪਿੱਛੇ
ਕਿਹਨੂੰ ਕਹਿਣਾ ਹੈਗੀ ਤੂੰ? ਬੰਦੇ ਸਾਨੂੰ ਅੱਧਾ ਜਾਂ ਪਿੰਡ ਜਾਂਦੀ ਹੈਗੀ ਤੁਹਾਡਾ।
ਤੁਸੀਂ ਦੇਖਣੀ ਹੈਗੀ ਝੱਟ ਫਿਰ।
ਹਾਂ, ਜਦ ਮਰਜ਼ੀ ਵੋਟਾਂ ਜਾ ਕੇ ਤੁਸੀਂ।
ਚਲੋ ਦੇਖਦਾ ਫਿਰ।
ਆ ਜੀ।
ਹਾਂ, ਜਦ ਮਰਜ਼ੀ ਆ ਰੱਖਾਂਗੇ।
ਰੱਖਾਂਗੇ ਅਸੀਂ ਹਾਂ, ਆ ਜੀ ਤੂੰ।
ਰੱਖੋ ਤੁਸੀਂ। ਉਹ ਬੰਦਾ ਸਾਡੀ ਪਾਰਟੀ ਬਾਜੀ ਹੈ।
ਪਾਰਟੀ ਬਾਜੀ, ਤੂੰ ਇਹਨਾਂ ਨਾਲ ਨਹੀਂ ਜਾਣਾ, ਸਾਡੇ ਨਾਲ ਚੱਲਣਾ, ਠੀਕ ਆ?
ਉਹ ਆਪਣੇ ਨਾਲ ਆ ਉਹ।
ਹੁਣ ਚਲੋ ਆਪਣੇ, ਤੁਸੀਂ ਆਪਣੇ ਡੇਰਿਆਂ ਤੇ ਚੱਲੋ।
ਜਾਣ ਦੇ।
ਬਾਈ ਓਏ। ਆ ਜੀ ਤੂੰ ਸਾਡੇ ਨਾਲ।
ਹਾਂ, ਚੋਣ ਨਿਸ਼ਾਨ ਰੱਖਾਂਗੇ ਹੁਣ ਤਾਂ।
ਚੱਲ, ਚੱਲ ਓਏ।
ਹਾਂ।
ਆ ਜੀ ਤੂੰ ਸਾਡੇ ਨਾਲ ਵੋਟਾਂ 'ਚ ਆ ਜੀ ਤੂੰ, ਅਗਲੇ ਐਤਵਾਰ ਨੂੰ ਪਾਵਾਂਗੇ ਵੋਟਾਂ। ਛੁੱਟੀ ਵਾਲੇ ਦਿਨ ਵੋਟਾਂ ਰੱਖੂੰ ਸਾਰੀਆਂ।
ਓ ਭਈਆ, ਬੋਤਲ ਲੈ ਗਿਆ ਆਪਣੀ?
ਉਹ ਬਾਗ ਜਾ।
ਸਾਡੇ ਬੰਦੇ ਨੂੰ
ਸਾਲਾ ਗਾਲ ਕਿੱਦਾਂ ਕਰਦਾ?
ਬੋਤਲ ਆਈ ਆ। ਕਿਤੇ ਹੋਰ
ਤੂੰ ਤੋੜ ਦੂੰ ਸਾਲੇ ਦਾ, ਗਾਲ ਕਰਦਾ ਹੈਗੀ ਇੱਥੇ।
ਗੋਲੀਆਂ।